ਦੇਖੋ ਜੀ, ਕੈਸੀਆਂ ਕੈਸੀਆਂ ਡਿਊਟੀਆਂ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਨਾਲ ਸਾਡੀਆਂ ਲਾਉਂਦੇ ਨੇ। ਆ ਬੱਚਾ ਅੱਜ ਮਹੀਨੇ ਦਾ ਹੋ ਚੱਲਿਆ। ਇਹ ਬੱਚੇ ਦੀ ਮੰਮੀ ਮੈਂਟਲੀ ਅਪਸੈਟ ਸੀ, ਬਹੁਤ ਬੁਰੀ ਹਾਲਤ ਸੀ ਘਰ ਦੇ ਵਿੱਚ ਪਏ। ਸਾਨੂੰ ਇੱਕ ਵੀਡੀਓ ਆਈ, ਉਸ ਤੋਂ ਬਾਅਦ ਅਸੀਂ ਸਾਡੇ ਟੀਮ ਮੈਂਬਰ ਉੱਥੇ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਉਹਨਾਂ ਦੀ ਤਾਈ ਲੈ ਗਈ ਆ। ਫਿਰ ਇਹਦੀ ਡਿਲੀਵਰੀ ਹੋਈ ਉੱਥੇ ਆਪਣੇ ਤਾਈ ਦੇ ਘਰੇ ਹੀ। ਤਾਂ ਫਿਰ ਥੋੜੇ ਦਿਨਾਂ ਬਾਅਦ ਸਾਡੇ ਨਾਲ ਦੁਬਾਰਾ ਸੰਪਰਕ ਹੋਇਆ, ਪਤਾ ਲੱਗਿਆ ਵੀ ਉਹਦੇ ਬੇਟਾ ਹੋਇਆ ਤੇ ਹਾਲਤ ਫਿਰ ਗੰਭੀਰ ਆ, ਅਪਸੈਟ ਆ ਬਹੁਤ ਜ਼ਿਆਦਾ, ਵੀ ਇੱਥੇ ਲੈ ਕੇ ਆਉਂਦੇ ਨੇ। ਸਾਡੇ ਕੋਲੇ ਆਇਆਂ ਨੂੰ ਵੀ ਇਹਨਾਂ ਨੂੰ 22-23 ਦਿਨ ਹੋ ਗਏ ਆ। ਇਹਦਾ ਜਨਮ 10-15 ਦਿਨ ਪਹਿਲਾਂ ਸੀ ਨਾ, ਮੰਨ ਲਓ 1 ਮਹੀਨਾ 5 ਦਿਨ, ਮੰਨ ਲਓ 35 ਦਿਨਾਂ ਦਾ ਹੋ ਗਿਆ ਇਹ ਲੜਕਾ। ਤੇ ਅੱਜ ਇਹਦਾ ਨਾਮ ਰੱਖਿਆ ਵਾ ਫਤਿਹਵੀਰ ਸਿੰਘ। ਨਾ ਤਾਂ ਕੋਈ ਰਿਸ਼ਤੇਦਾਰ ਮਗਰ ਆਉਂਦਾ ਭਾਈ, ਨਾ ਕੋਈ ਇਹਦਾ ਮਾਮਾ ਮਗਰ ਆ ਰਿਹਾ, ਨਾ ਕੋਈ ਮਾਸੀ ਆ ਰਹੀ ਆ, ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਭੂਆ। ਫਿਰ ਨਾਮ ਕਿਹਨੇ ਰੱਖਣੇ ਆ, ਗੁੜ੍ਹਤੀਆਂ ਕਿਹਨੇ ਦੇਣੀਆਂ, ਕਿਹਨੇ ਆ ਕੇ ਕਹਿਣਾ ਵੀ ਅਸੀਂ ਤੁਹਾਡੇ ਨਾਲ ਆ? ਧੰਨ ਆ ਬਾਈ, 20-22 ਦਿਨ ਹੋ ਗਏ ਸਾਡੇ ਕੋਲ ਆਇਆਂ ਨੂੰ, ਦਿਨ ਰਾਤ ਆਪਣੇ ਦੋਨੇ ਬੱਚੀਆਂ ਦੀ ਸੇਵਾ ਕਰਦਾ। ਇਹ ਭੈਣ ਨੂੰ ਤਾਂ ਹੁਣ ਥੋੜੀ ਸੋਝੀ ਆ ਗਈ ਆ, ਪਹਿਲਾਂ ਤਾਂ ਜੋਤੀ ਕੌਰ ਨੂੰ ਕੋਈ ਸੋਝੀ ਨਹੀਂ ਸੀ, ਬਾਹਲੀ ਜ਼ਿਆਦਾ ਅਪਸੈਟ ਸੀਗੀ। ਤੇ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਜੋਤੀ ਭੈਣ ਵੀ ਠੀਕ ਆ। ਤੇ ਬਸ ਅਰਦਾਸ ਕਰਿਓ ਇਸ ਬੱਚੇ ਲਈ। ਤੇ ਆ ਨਿੱਕੀ ਜਿਹੀ ਧੀ ਬੈਠੀ ਆ ਜਿਹੜੀ, ਕਹਿੰਦੇ 2.5 ਸਾਲਾਂ ਦੀ ਆ, ਤੇ ਪਰ ਦੇਖਣ ਨੂੰ ਐਂ ਲੱਗਦੀ ਹੈ ਜਿਵੇਂ ਇਹ 8-9 ਮਹੀਨਿਆਂ ਦੀ ਹੋਵੇ, ਕਿਉਂਕਿ ਹਜੇ, ਲੈ ਪੁੱਤ ਫੜੀਂ ਇਹਨੂੰ, ਫਤਿਹਵੀਰ ਸਿੰਘ ਨੂੰ, ਤੇ ਹਜੇ ਇਹ ਤੁਰਨ ਵੀ ਨਹੀਂ ਲੱਗੀ ਗੀ ਤੇ ਨਾ ਹਜੇ ਇਹ ਬੋਲਣ ਲੱਗੀ ਆ। ਨਹੀਂ ਤਾਂ 1 ਸਾਲ ਦਾ ਬੱਚਾ ਭੱਜਿਆ ਫਿਰਦਾ ਤੇ ਸਵਾ ਸਾਲ ਦਾ ਬੱਚਾ ਗੱਲਾਂ ਕਰਦਾ, ਕਿਸੇ ਨੂੰ ਵਾਰੇ ਨਹੀਂ ਆਉਣ ਦਿੰਦਾ। ਤੇ ਪਰ ਜਿਨ੍ਹਾਂ ਦੇ ਘਰੇ ਦਾਣੇ, ਉਹਨਾਂ ਦੇ ਕਮਲੇ ਵੀ ਸਿਆਣੇ ਭਾਈ। ਜਿਨ੍ਹਾਂ ਦੇ ਘਰੇ ਦਾਣੇ ਹੈ ਨਹੀਂ ਨਾ, ਉਹਨਾਂ ਦੇ ਸਿਆਣੇ ਵੀ ਕਮਲੇ ਹੋ ਜਾਂਦੇ ਆ। ਜੋਤੀ ਭੈਣ ਦੇ ਇਸ ਬੱਚੇ ਵਾਸਤੇ, ਫਤਿਹਵੀਰ ਵਾਸਤੇ ਵੀ ਅਰਦਾਸ ਕਰਿਓ। ਦੇਖੋ ਕਿੰਨਾ ਸੋਹਣਾ, ਕਿੰਨਾ ਮਾਸੂਮ ਬੱਚਾ। ਬਸ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਇਸ ਪਰਿਵਾਰ ਤੇ। ਇਹਨਾਂ ਨੂੰ ਅਸੀਂ ਅਲੱਗ ਇੱਕ ਆਈਸੋਲੇਸ਼ਨ ਰੂਮ ਬਣਾਇਆ ਹੋਇਆ, ਦੂਸਰੀ ਸਾਰੀ ਵਾਰਡ ਤੋਂ ਅਲੱਗ ਰੱਖਿਆ ਹੋਇਆ ਵਾ, ਤਾਂ ਜੋ ਬੱਚਿਆਂ ਨੂੰ ਕੋਈ ਇਨਫੈਕਸ਼ਨ ਨਾ ਹੋਵੇ ਤੇ ਤਾਂ ਜੋ ਇਹ ਸਾਡੀ ਭੈਣ ਜਲਦੀ ਜਲਦੀ ਠੀਕ ਹੋ ਸਕੇ। ਸੀ ਬਹੁਤ ਬੁਰੀ ਹਾਲਤ ਸੀ ਘਰ ਦੇ ਵਿੱਚ ਪਏ। ਸਾਨੂੰ ਇੱਕ ਵੀਡੀਓ ਆਈ, ਉਸ ਤੋਂ ਬਾਅਦ ਅਸੀਂ ਸਾਡੇ ਟੀਮ ਮੈਂਬਰ ਉੱਥੇ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਉਹਨਾਂ ਦੀ ਤਾਈ ਲੈ ਗਈ ਆ। ਫਿਰ ਇਹਦੀ ਡਿਲੀਵਰੀ ਹੋਈ ਉੱਥੇ ਆਪਣੇ ਤਾਈ ਦੇ ਘਰੇ ਹੀ। ਤਾਂ ਫਿਰ ਥੋੜੇ ਦਿਨਾਂ ਬਾਅਦ ਸਾਡੇ ਨਾਲ ਦੁਬਾਰਾ ਸੰਪਰਕ ਹੋਇਆ, ਪਤਾ ਲੱਗਿਆ ਵੀ ਉਹਦੇ ਬੇਟਾ ਹੋਇਆ ਤੇ ਹਾਲਤ ਫਿਰ ਗੰਭੀਰ ਆ, ਅਪਸੈਟ ਆ ਬਹੁਤ ਜ਼ਿਆਦਾ, ਵੀ ਇੱਥੇ ਲੈ ਕੇ ਆਉਂਦੇ ਨੇ। ਸਾਡੇ ਕੋਲੇ ਆਇਆਂ ਨੂੰ ਵੀ ਇਹਨਾਂ ਨੂੰ 22-23 ਦਿਨ ਹੋ ਗਏ ਆ। ਇਹਦਾ ਜਨਮ 10-15 ਦਿਨ ਪਹਿਲਾਂ ਸੀ ਨਾ, ਮੰਨ ਲਓ 1 ਮਹੀਨਾ 5 ਦਿਨ, ਮੰਨ ਲਓ 35 ਦਿਨਾਂ ਦਾ ਹੋ ਗਿਆ ਇਹ ਲੜਕਾ। ਤੇ ਅੱਜ ਇਹਦਾ ਨਾਮ ਰੱਖਿਆ ਵਾ ਫਤਿਹਵੀਰ ਸਿੰਘ। ਨਾ ਤਾਂ ਕੋਈ ਰਿਸ਼ਤੇਦਾਰ ਮਗਰ ਆਉਂਦਾ ਭਾਈ, ਨਾ ਕੋਈ ਇਹਦਾ ਮਾਮਾ ਮਗਰ ਆ ਰਿਹਾ, ਨਾ ਕੋਈ ਮਾਸੀ ਆ ਰਹੀ ਆ, ਨਾ ਕੋਈ ਚਾਚਾ, ਨਾ ਕੋਈ ਤਾਇਆ।